ਜਲੰਧਰ ਦਿਹਾਤੀ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਹੇਠ ਨਸ਼ਾ ਤਸਕਰਾਂ ਵਿਰੁੱਧ ਤੀਬਰ ਕਾਰਵਾਈ ਕੀਤੀ ਗਈ। ਐਸਐਸਪੀ ਹਰਵਿੰਦਰ ਸਿੰਘ ਵਿਰਕ ਅਤੇ ਐਸਪੀ ਸਰਬਜੀਤ ਰਾਏ ਦੀ ਅਗਵਾਈ ਹੇਠ ਵੀਹ ਹਾਟਸਪਾਟ ਇਲਾਕਿਆਂ ਦੀ ਜਾਂਚ ਕੀਤੀ ਗਈ। ਚਾਰ ਐਫ ਆਰ ਆਈਆਂ ਦਰਜ ਕੀਤੀਆਂ ਗਈਆਂ ਅਤੇ ਨਾਲ ਹੀ ਚਾਰ ਨਸ਼ਾ ਤਸਕਰ ਐਨਡੀਪੀਐਸ ਐਕਟ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵੱਲੋਂ ਵੱਡੀ ਮਾਤਰਾ ਵਿੱਚ ਨਸ਼ੇ ਬਰਾਮਦ ਅਤੇ ਨਾਲ ਹੀ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਹ ਤਾਂ ਇੱਕ ਸ਼ੁਰੂਆਤ ਸੀ, ਆਉਣ ਵਾਲੇ ਸਮੇਂ ਦੇ ਵਿੱਚ ਤੀਬਰ ਕਾਰਵਾਈ ਹੋਰ ਵੀ ਕੀਤੀ ਜਾਵੇਗੀ। ਸ਼ਾਹਕੋਟ ਤੋਂ ਸੀਨੀਅਰ ਪੱਤਰਕਾਰ ਸਾਬੀ ਦਾਸੀ ਕੇ ਸ਼ਾਹਕੋਟੀ ਅਨੀਲ ਕੁਮਾਰ ਬੌਬੀ ਦੀ ਖਾਸ report. Doaba Public News channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਅਸੀਂ ਧੰਨਵਾਦ ਕਰਨੇ ਹਾਂ ਸਰਦਾਰ ਅਫਸਰ ਸਾਹਿਬ ਦਾ, ਜੋ ਸਾਡੇ ਨਾਲ ਡੀਐਸਪੀ ਸਾਹਿਬ, ਡੀਐਸਪੀ ਜਿੰਨੇ ਵੀ ਆਏ ਆ, ਸਾਡਾ ਧੰਨਵਾਦ ਉਹਨਾਂ ਸਾਰਿਆਂ ਦਾ, ਕਿਉਂਕਿ ਜੋ ਨਸ਼ੇ ਖਿਲਾਫ ਮੁਹਿੰਮ ਚਲਾਈ ਹੈ ਤੇ ਸਾਡੇ ਪਿੰਡ ਜੋ ਨਸ਼ਿਆਂ ਦਾ ਕੰਮ ਕਰਦੇ ਸੀ ਉਹ ਜੇਲ੍ਹ ਵਿੱਚ ਹਨ। ਬਾਕੀ ਜੇ ਕੋਈ ਨਸ਼ਾ ਕਰੇਗਾ ਤੇ ਉੱਤੇ ਬੰਦ ਕਾਰਵਾਈ ਕੀਤੀ ਜਾਏਗੀ। ਜੀ ਬਹੁਤ ਬਹੁਤ ਧੰਨਵਾਦ ਸਾਰੀ ਸਾਰੀ ਪੰਜਾਬ ਪੁਲਿਸ ਮੁਲਾਜ਼ਮਾਂ ਦਾ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਅਹ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸ਼੍ਰੀ ਹਰਵਿੰਦਰ ਸਿੰਘ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਅੱਜ ਥਾਣਾ ਕਰਤਾਰਪੁਰ ਦੇ ਪਿੰਡ ਨਾਹਰਪੁਰ ਵਿਖੇ ਜਿਹੜਾ ਸਾਡਾ ਹੌਟਸਪੌਟ ਵੀ ਹੈਗਾ, ਉਹਦੀ ਸਰਚ ਅਭਿਆਨ ਚਲਾਇਆ ਸੀਗਾ। ਇਹਦੇ ਵਿੱਚ ਤਿੰਨ ਅਹ, ਜਿਹੜੇ ਡੀਐਸਪੀ ਸੀਗੇ ਔਰ ਤਿੰਨ ਐਸਐਚਓ ਔਰ ਪੰਜਾਹ ਸੱਠ ਦੇ ਕਰੀਬ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਲੈ ਕੇ ਜਿਹੜੇ ਇਦਾਂ ਦੇ ਕੰਮ ਕਰਨ ਵਾਲੇ ਹੈਗੇ ਆ ਨਸ਼ੇ ਦਾ, ਉਹਦੀ ਅਸੀਂ ਸਰਚ ਜਿਹੜੀ ਆ ਉਹ ਕੀਤੀ ਹੈਗੀ ਆ ਸਾਰੇ ਪਿੰਡ ਦੀ ਕੋਰਡਨ ਕਰਕੇ। ਉਹਦੇ ਵਿੱਚ ਕੁਝ ਬੰਦਿਆਂ ਨੂੰ ਅਸੀਂ ਜਿਹੜਾ ਹੈਗਾ ਰਾਉਂਡ ਅਪ ਕੀਤਾ ਹੈਗਾ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਬਾਕੀ ਪਿੰਡ ਵਾਲਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਕਿ ਕੋਈ ਬੰਦਾ ਜਿਹੜਾ ਹੈਗਾ ਅਹ ਜਿਹੜਾ ਨਸ਼ਾ ਵੇਚਦਾ ਹੈਗਾ, ਉਹਦੇ ਤੇ ਸਖਤ ਜਿਹੜੀ ਹੈਗੀ ਆ ਉਹ ਕਾਰਵਾਈ ਅਸੀਂ ਕਰ ਰਹੇ ਹਾਂ। ਜੇ ਤੁਹਾਡੇ ਕੋਈ ਨੋਟਿਸ ਵਿੱਚ ਆਉਂਦਾ ਹੈਗਾ ਤਾਂ ਉਹ ਵੀ ਸਾਨੂੰ ਦੱਸਿਆ ਜਾਵੇ ਔਰ ਜੇ ਕੋਈ ਬੰਦਾ ਇਹਦੇ ਵਿੱਚ ਅਹ, ਨਸ਼ੇ ਦੇ ਵਿੱਚ ਪੈ ਚੁੱਕਾ ਹੈ, ਉਹ ਛੱਡਣਾ ਚਾਹੁੰਦਾ ਹੈਗਾ, ਉਹਦੇ ਵਿੱਚ ਵੀ ਪੁਲਿਸ ਜਿਹੜੀ ਆ ਉਹਨਾਂ ਦੀ ਹੈਲਪ ਕਰੇਗੀ। ਔਰ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਇਹ ਲਗਾਤਾਰ ਜਾਰੀ ਹੈਗਾ ਜਦੋਂ ਤੱਕ ਅਸੀਂ ਇਹਨੂੰ ਖਤਮ ਨਹੀਂ ਕਰ ਲੈਂਦੇ। ਔਰ ਅਸੀਂ ਇਹ ਅਪੀਲ ਕਰਦੇ ਹੈਗੇ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਵੀ ਅਤੇ ਹੋਰਾਂ ਨੂੰ ਵੀ, ਕਿ ਉਹ ਇਹ ਜਿਹੜੇ ਬੰਦੇ ਇੱਦਾਂ ਦਾ ਕੰਮ ਕਰਨ ਵਾਲੇ ਹੈਗੇ ਆ, ਉਹ ਆਪਣਾ ਕੰਮ ਜਿਹੜਾ ਹੈਗਾ ਉਹ ਬਿਲਕੁਲ ਛੱਡ ਦੇਣ। ਅਗਰ ਨਹੀਂ ਤਾਂ ਇਹਨਾਂ ਦੇ ਖਿਲਾਫ ਜਿਹੜਾ ਉਹ ਸਖਤ ਜਿਹੜਾ ਐਕਸ਼ਨ ਜਿਹੜਾ ਆਲਰੇਡੀ ਜਾਰੀ ਹੈਗੀ ਆ, ਹੋਰ ਵੀ ਸਖਤ ਐਕਸ਼ਨ ਜਿਹੜਾ ਉਹ ਕੀਤਾ ਜਾਵੇ। Thank you.